ਇਹ ਦਿੱਸਦੀ ਨਾਇਰ ਨੂੰ ਕੈਪਟਾ ਟ੍ਰਾਂਸਪੋਰਟਾ ਪੰਜਾਬੀ ਗਾਇਕ ਰੁਪਿੰਦਰ ਹੰਡਾ ਨੇ ਚੱਲਦੇ ਸ਼ੋਅ ਦੌਰਾਨ ਦੱਸੇ ਵਿੱਚ ਮਾਈਕ ਨੂੰ ਵਕਾ ਕੇ ਮਾਰਿਆ ਦੱਸਿਆ ਜਾ ਰਿਹਾ ਹੈ ਇਹ ਵੀਡੀਓ ਕੈਨੇਡਾ ਦੇ ਐਡਮਿੰਟਨ ਦੀ ਦੱਸੇ ਜਾ ਰਹੀ ਹੈ ਜਿੱਥੇ ਨਿੱਜੀ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਰੁਪਿੰਦਰ ਹੰਡਾ ਪਹੁੰਚੇ ਸਨ ਫਸਤੇ ਇਸ ਤੇ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਪਰ ਪੂਰਾ ਮਾਮਲਾ ਕੀ ਹੈ ਇਸ ਬਾਰੇ ਹਜੇ ਪਰਦਾ ਨਹੀਂ ਲੱਗਿਆ ਨਾ ਹੀ ਰੁਪਿੰਦਰ ਹੰਡਾ ਨੇ ਇਸ ਬਾਰੇ ਕੋਈ ਜਾਣਕਾਰੀ ਦਿੱਤੀ ਹੈ ਤੁਹਾਡਾ ਇਸ ਬਾਰੇ ਕੀ ਰਾਏ ਹੈ ਕਮੈਂਟ ਵਿੱਚ ਜੋ ਦੱਸ ਮੇਰੇ ਮੇਰਾ ਕੱਲ ਕੈਲਗਰੀ ਸ਼ੋ ਸੀਗਾ ਔਰ ਕੈਲਗਰੀ ਮੈਂ ਪਰਫਾਰਮ ਕਰਕੇ 10:30 ਪਾਣੀ 11 ਸਟੇਜ ਤੋਂ ਥੱਲੇ ਉਤਰੀਆਂ ਔਰ ਜਿੰਨਾ ਮੈਂ ਸ਼ੋ ਕਰਾਇਆ ਉਹ ਇੱਥੇ ਨੈਸਟ ਵਲੇ ਮੌਜੂਦ ਨੇ ਇਹ ਪੇਮੈਂਟ ਦੀ ਗੱਲ ਕਰ ਰਹੀ ਆ ਨਾ ਉਹਨਾਂ ਨੂੰ ਇਹ ਪੁੱਛੋ ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਹੈ ਸਾਰੀ ਦੀ ਸਾਰੀ ਡਿਊ ਪਈ ਆ ਸਾਰੀ ਦੀ ਸਾਰੀ ਪੇਮੈਂਟ ਔਰ ਉਹ ਮੇਰੇ ਮੂੰਹ ਤੇ ਕਹਦੇ ਸੀ ਅੱਜ ਤੱਕ ਮੈਂ ਇਦਾਂ ਦਾ ਆਰਟੋ ਸੀ ਦੇਖਿਆ ਜਿਹੜਾ ਕਿੰਨਾ ਪੇਮੈਂਟ ਲੇ ਪੁਰਾ ਸ਼ੋ

ਮੈਂ ਤੁਹਾਨੂੰ ਸਾਰਿਆਂ ਨੂੰ ਪੰਜ ਮਿੰਟ ਮੈਂ ਸਿਰਫ ਐਕਸਕਿਊਜ਼ ਮੀ ਹਲੋ ਹਾਂਜੀ ਕੱਲ ਪੇਮੈਂਟ ਕੀਤੀ ਆ ਬਿਲਕੁਲ ਪੇਮੈਂਟ ਦੇ ਪ੍ਰੂਫ ਪਈ ਆ ਜਿਹੜੇ ਇਹਨਾਂ ਦੇ ਥਾਲਗਰੀ ਬਰਾ ਪ੍ਰੋਮੋਟਰ ਹੈ ਉਹਨਾਂ ਨੇ ਕਿੰਨਾ ਨਾ ਪਹਿਲਾਂ ਪੇਮੈਂਟ ਸਾਲੀ ਪਹੁੰਚਾ ਦਿੱਤੀ ਪਰ ਇਹਨਾਂ ਦੇ ਕੋਈ ਕਸੂਰ ਨਹੀਂ ਹੈ ਨਾ ਇਹ ਸਾਡੇ ਲਈ ਆਏ ਨੇ ਆਪਾਂ ਇਹਨਾਂ ਨੂੰ ਸੁਣਨਾ ਆ ਉਹਨਾਂ ਦੇ ਕਸੂਰੇ ਉਹਨਾਂ ਦੀ ਗਲਤੀ ਹੋਏਗੀ ਮੈਂ ਮੈਂ ਦੱਚ ਫੈਲ ਕਰੈਕਸ਼ਨ ਦਊਂਗੀ ਗਲਤੀ ਨਹੀਂ ਮੇਰੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਬਿਲਕੁਲ ਕੋ ਗਲਤੀ ਨਹੀਂ ਆ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਵੀ ਖੜੀ ਆ ਮੈਂ ਸਿਰਫ ਉਹਨਾਂ ਦੇ ਮੂੰਹ ਨੂੰ ਖੜੀ ਆ ਹੋਰ ਕਿਸੇ ਦੇ ਮੂੰਹ ਨੂੰ ਨਹੀਂ ਖੜੀ ਔਰ ਦੂਜੀ ਗੱਲ ਮੇਰੀ ਸਾਰਿਆਂ ਨੂੰ ਭੈਣਾ ਮੇਰੀਆਂ ਜੇ ਤੁਸੀਂ ਮੈਨੂੰ ਪਿਆਰ ਕਰ ਮੈਨੂੰ ਪਿਆਰ ਕਰਦੀਆਂ ਤੁਸੀਂ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਐਗਜ਼ੈਕਟਲੀ ਐਗਜ਼ੈਕਟਲੀ ਗੱਲ ਇਹ ਆ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਮੈਂ ਵੀ ਇੱਕ ਕੁੜੀ ਆ ਕੁਸੀਂ ਵੀ ਕੁੜੀਆਂ ਹੋ ਇਹ ਵੀ ਇੱਕ ਕੁੜੀ ਆ ਆਪਾਂ ਹਰਾਸ ਕਿਸੇ ਨੂੰ ਨਹੀਂ ਕਰਨਾ ਉਹਨਾਂ ਨੇ ਵੀ ਬਹੁਤ ਦਿਨਾਂ ਦੀ ਮਿਹਨਤ ਹੈ ਅਗਰ ਤੁਸੀਂ ਅੱਜ ਇੱਥੇ ਖੜੇ ਹੋ ਇਹ ਵੀ ਉਹਨਾਂ ਦੀ ਮਿਹਨਤ ਹੈ ਅਸੀਂ ਕਿਸੇ ਨੂੰ ਨਹੀਂ ਆਪਾਂ ਪਰੇਸ਼ਾਨ ਕਰਨਾ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿਉਂਕਿ ਇਹ ਕਿਹੜਾ ਪਹਿਲੀ ਵਾਰੀ ਸ਼ੁਰੂ ਨਹੀਂ ਕਰਨਾ ਕਿ 12 ਵਜੇ ਸੌਣੀ ਆ ਸਵੇਰੇ ਕਿੰਨੇ ਦੇ ਉੱਠ ਗਏ ਆ ਇਹ ਵੀ ਕੈਲਗਰੀ ਬਾਰੇ ਪਰਮੋਨ ਬੋਲੀ ਜਿਵੇਂ ਨਾਇਲ ਨੇ ਤੁਹਾਡੇ ਪਰਮੋਨ ਹਾਂਜੀ